ਕੀ ਦੇਦਣਾ ਤਾਂ ਨਹੀਂ ਹਾਂ ਜੀ ਨਹੀਂ ਕਰੋ ਕਿ ਕਿ ਇਪਤਿਆਸ ਕਰਦੇ ਨਹੀਂ ਸਾਰੇ ਸਟੈਨਲ ਗੇਟਤੀ ਲਾ ਦੋ ਤਾਂ ਕਾਗਜ਼ ਆ ਪਛਪਾ ਕੇ ਲਾ ਦੋ ਸਟੈਨਲ ਫੋਟੋ ਕਰੋ ਲੈ ਕੇ ਦੇ ਦੇ ਫੋਟੋ ਕਰਕੇ ਲਾ ਦੋ ਸਾਡੇ ਕੋਲ ਹੈ ਆ ਲੈ ਦੋ ਸਾਰਿਆਂ ਦੇ ਥਾਰਾ ਅਚੰਭੀ ਹੋ ਗਈ ਅੱਜ ਵੀ ਅੱਜ ਆਪਾਂ ਜਾ ਰਹੇ ਹਾਂ ਕਲਾ ਦੇ ਤੂੰ ਮੌਣੀ ਨਹੀਂ ਜਾਂਦਾ ਭਿੰਲੀ ਨੂੰ ਕਾ ਚੀਨੀ ਕਦੀ ਜੇ ਕਾਇਰ ਸੰਗਤ ਨਹੀਂ ਮਤਲਬ ਲੱਗੇ ਨਾ ਫਿਰ 25 ਕਿਹੀ ਬੱਪੇ ਤੋਂ ਨਾਲ ਦੂਰ ਨਹੀਂ ਚਲੇ ਜਾਂਦੇ ਤਿੰਨ ਨੇ ਇਹਨਾਂ ਵਿੱਚੋਂ ਆਵਾਜ਼ ਮਾਤਾ ਰਾਣੀ ਆ ਗਿਆ ਆ ਭਾਰਤੀ ਨੇ 15 ਦਿਨ ਹੋ ਜਾਣਾ ਫਲਾ ਜੇ ਲਾ ਲਿਆ ਤੇ ਇਹ ਖੇਤੀਬਾੜੀ ਦੀ ਵੀ ਫਰਜ਼ ਹੁੰਦਾ ਵੀ ਸੈਟਿੰਗਾਂ ਦੀ ਜਾ ਕੇ ਚੈਕਿੰਗ ਕਰਨੀ ਵੀ ਕੋਈ ਉਹ ਮਤਲਬ ਠੱਗੀ ਤਾਂ ਨਹੀਂ ਮਾਰ ਰਿਹਾ ਕੋਈ ਉਹ ਤਾਂ ਨਹੀਂ ਕਰ ਰਿਹਾ ਇਸ ਲਈ ਇਹ ਅੱਗੇ ਤੋਂ ਵੀ ਮਤਲਬ ਇਹਨਾਂ ਨੂੰ ਆਪਾਂ ਗੱਲ ਕਰਾਂਗੇ ਵੀ ਭਾਈ ਤੁਹਾਡਾ ਵੀ ਫਰਜ਼ ਬਣਦਾ ਸੋ ਹੁਣ ਜਿਹੜਾ ਅੱਜ ਦੀ ਗੱਲਬਾਤ ਹੋਈ ਹੈ ਉਹ ਸਾਡੇ ਟੂਬੇ ਦੇ ਚੇਅਰਮੈਨ ਸਰਜੀਤ ਸਿੰਘ ਪੂਲ ਤੁਹਾਨੂੰ ਬਖਤਾਰਨਾ ਦੱਸਣਗੇ ਆਓ ਜੀ ਆਹ ਆਮ ਬੋਲੇ ਸੇ ਨਮਾਤਾ ਕੰਪਲੀਟ ਹੋਣੀ ਚਾਹੀਦੀ ਬੈਰ ਪ੍ਰੂਫ ਇਹ ਗੱਲ ਹੋ ਗਈ ਸੋ ਨਾਲ ਤੀਜੀ ਗੱਲ ਇਹ ਹੋ ਗਈ ਵੀ ਜਿਹੜਾ ਅੱਛਾ ਜਿੰਨਾ ਇਹ ਰਹਿ ਗਿਆ ਇਹ ਠੀਕ ਹੈ ਸਾਰੀਆਂ ਸੈਂਟਟੀਆਂ ਨੂੰ ਨਹੀਂ ਜਿਵੇਂ ਉਹਨਾਂ ਨੇ ਉਹ ਲਿਸਟ ਬਣਾਈ ਆ ਸੁਸਾਇਟੀਆਂ ਦੀ 55 ਸੁਸਾਇਟੀਆਂ ਨੇ ਆਪਣੀਆਂ ਜਿਲੇ ਵਿੱਚ ਡੰਡੇ ਲਗਿਆ ਉਹ ਜਿੰਨੀ ਜਿੰਨੀ ਕਿਸੇ ਦੀ ਡਿਮਾਂਡ ਹੈ ਕਈ 500 ਵਾਲੀ ਵੀ ਹੈ 300 ਵਾਲੀ ਵੀ ਹੈ ਸ਼ਹਿਰ ਵੀ ਸਰਕਾਰ ਵੀ ਕਹਿੰਦੀ ਹੈ ਵੀ ਸਾਡੇ ਸਾਰੇ ਪ੍ਰਬੰਧ ਕੀਤੇ ਹੋਏ ਆ ਬਣਾ ਲਈ ਪ੍ਰਬੰਧਨ ਦਾ ਭਾਵ ਕੀ ਹੈ ਵੀ ਜਿਹੜੇ ਬਿਲਡਰ ਹੈ ਜਿਨ੍ਹਾਂ ਨੇ ਗੱਠਾਂ ਬਣਾਉਣੀਆਂ ਨੇ ਤੁਸੀਂ ਕੱਟ ਕੇ ਰੱਖਦੇ ਹੋ ਸਿੱਧੇ ਬੜੇ ਵਿਭਾਗ ਦਾ ਜ਼ਿਲ੍ਹੇ ਦਾ ਮੌਕਾ ਅਫਸਰ ਉਹ ਮੌਜੂਦ ਸੀ ਜਿਹੜੀ ਇੱਕ ਕੋ ਕੰਪਨੀ ਦਾ ਜਿਹੜਾ ਇਹ ਰੈਕ ਪੁਆਇੰਟ ਕਹਿੰਦੇ ਆ ਇਹਨੂੰ ਜਿੱਥੇ ਇਹ ਸਪਲਾਈ ਕਰਦੇ ਆ ਰੈਕ ਦੇ ਰੈਕ ਪੁਆਇੰਟ ਦਾ ਜਿਹੜਾ ਸੀਨੀਅਰ ਇੰਚਾਰਜ ਹੈ ਜਿਹੜਾ ਮਨਜੀਤ ਸਿੰਘ ਉਹ ਮੌਜੂਦ ਸੀ ਤੇ ਇਸ ਤੋਂ ਬਿਨਾਂ ਜਿਹੜੀਆਂ ਸੁਸਾਇਟੀਆਂ ਤੇ ਸੈਕਟਰੀਆਂ ਦੀ ਯੂਨੀਅਨ ਦੇ ਜਿਹੜੇ ਆਗੂ ਹੈ ਉਹ ਵੀ ਮੌਜੂਦ ਸੀ ਤੇ ਆਪਣੇ ਸਬ ਡਿਵੀਜ਼ਨ ਫੂਲ ਦੇ ਜਨੇ ਸੀਨੀਅਰ ਪੁਣ ਸਰਕਾਰੀ ਹੈ ਇੰਸਪੈਕਟਰ ਹੈ ਥਾਣੇਦਾਰ ਉਹ ਸਾਰੇ ਮੌਜੂਦ ਸਦੇ ਸਾਰਿਆਂ ਦੇ ਵਿੱਚ ਫੈਸਲਾ ਹੋ ਕੇ ਅਸੀਂ ਉਹਨਾਂ ਦੇ ਅੰਦਰ ਇਹਨਾਂ ਨੂੰ ਮਿੜਗੇ ਵਾਲੇ ਸਾਥੀਆਂ ਨੂੰ ਚੈਨਲ ਵਾਲਿਆਂ ਨੂੰ ਇਹਨਾਂ ਦੇ ਸਾਹਮਣੇ ਖੜਾ ਕੇ ਉਹ ਤੋਂ ਬਣਵਾ ਕੇ ਜਿਹੜੀਆਂ ਚੀਜ਼ਾਂ ਕਹਾਣੀਆਂ ਨੇ ਉਹਨੂੰ ਉਹ ਸੁਣ ਲੋ ਕਿਹੜੀਆਂ ਨੇ ਸਭ ਤੋਂ ਪਹਿਲੇ ਉਹਦੇ ਚ ਇਹ ਹੈਗੀ ਐ ਵੀ ਜਿਹੜਾ ਆ ਲੈਟਰ ਆਇਆ ਖੇਤੀਬਾੜੀ ਵਿਭਾਗ ਦਾ ਚੰਡੀਗੜ੍ਹ ਦੇ ਅਧਿਕਾਰੀ ਡਿਪਟੀ ਜਿਹਦੇ ਵਿੱਚ ਇਹ ਹੈਗਾ 25 ਅੱਠ ਦਾ 2 ਮਹੀਨੇ ਪਹਿਲਾਂ ਦਾ ਅੱਜ ਤੋਂ ਉਹਦੇ ਵਿੱਚ ਇਹ ਕਿਹਾ ਗਿਆ ਵੀ ਜਿਹੜਾ ਇਹ ਕਿਸੇ ਨੂੰ ਟੈਗ ਕਰਨੀ ਕਿਸੇ ਨੂੰ ਥੋਪਣਾ ਨੈਨੋ ਭਾਵੇਂ ਜੁਰਗਿਆ ਤੇ ਭਾਵੇਂ ਦੂਜੀ ਹੈ ਉਹ ਗੈਰਕਾਨੂੰਨੀ ਹੈ ਉਹ ਨਜਾਇਜ਼ ਹੈ ਇਹਦਾ ਪਾਰ ਸੱਜ ਨੂੰ ਸਮਝ ਨਾ ਨਜਾਇਜ਼ ਹੈ ਤੇ ਅੱਜ ਤੋਂ ਬਾਅਦ ਭਾਵੇਂ ਕੋਈ ਸੋਸਾਇਟੀ ਦਾ ਸੈਕਟਰੀ ਹੈ ਇਹ ਕਿਸਾਨ ਨੂੰ ਉਹ ਟੈਗ ਕਰਕੇ ਦਿੰਦਾ ਭਾਵੇਂ ਪ੍ਰਾਈਵੇਟ ਆ ਜਿਹੜੇ ਬਾਜ਼ਾਰ ਵਾਲੇ ਡੀਲਰ ਐ ਭਾਵੇਂ ਕੋ ਹੌਲ ਸੇਲਰ ਹੁੰਦੇ ਨੇ ਤੇ ਉੱਪਰ ਭਾਵੇਂ ਉਹ ਐ ਭਾਵੇਂ ਡਿਸਟ੍ਰੀਬਿਊਟਰ ਐ ਡਿਸਟ੍ਰੀਬਿਊਟਰ ਐ ਜਿਹੜਾ ਇਹਨਾਂ ਨੂੰ ਭੇਜਦੇ ਆ ਮਾਲ ਡੀਲਰਾਂ ਨੂੰ ਉਹਨਾਂ ਨੂੰ ਡਿਸਟ੍ਰੀਬਿਊਟਰ ਕਹਿ ਦਿੰਦੇ ਆ ਕੋਈ ਵੀ ਧਰਾਂ ਜਿਹੜੀ ਇਹ ਟੈਗ ਲਾ ਕੇ ਭੇਜੂਗੀ ਮਾਲ ਨੈਨੋ ਐ ਔਰ ਤੇ ਦੋ ਧਰਾਵਾਂ ਨੇ ਆਪਣੀਆਂ ਜ਼ਰੂਰੀ ਸਬਾਵਾਂ ਵਾਲਾ ਕਾਨੂੰਨ ਕਹਿੰਦੇ ਆ ਸਾਬ ਨਹੀਂ ਸੀ ਉਹਦੇ ਤਹਿਤ ਆ ਪਰਚਾ ਦਰਜ ਕੀਤਾ ਜਾਊਗਾ ਇਹ ਜਿਹੜੇ ਇੱਥੋਂ ਦੇ ਆਪਣੇ ਪੁਲਿਸ ਅਧਿਕਾਰੀ ਉਹਨਾਂ ਨੇ ਵੀ ਕਹਿੰਦਾ ਵੀ ਠੀਕ ਐ ਅਸੀਂ ਲੈਟਰ ਪਰੈਂਡ ਆ ਸਾਡੇ ਕੋਲ ਸ਼ਿਕਾਇਤ ਜਿਹੜੇ ਹੁਣ ਕਹਿੰਦੇ ਆ ਨਾ ਸੈਕਟਰੀ ਕੋਲ ਸੁਣ ਕੇ ਹੀ ਜਾਂਦੇ ਨੇ ਵੀ ਸਾਨੂੰ ਉਹ ਜਵਾਨੇ ਕੁਝ ਕਹਿੰਦੇ ਆ ਅਧਿਕਾਰੀ ਲਿਖਤੀ ਕੁਝ ਕਹਿੰਦੇ ਆ ਜਿਹੜਾ ਜਵਾਨੇ ਆਰਡਰ ਕਰਦੇ ਆ ਸਾਨੂੰ ਉਹ ਹੋਰ ਕਰਦੇ ਆ ਇਹਨਾਂ ਨੇ ਪੁਲਿਸ ਅਧਿਕਾਰੀ ਕਹਿੰਦੇ ਕਹਿੰਦਾ ਵੀ ਜੇ ਸਾਨੂੰ ਕੋਈ ਫੋਨ ਤੇ ਜਵਾਨੀ ਆਰਡਰ ਕਰਦਾ ਕੋਈ ਇਹ ਨੈਨੋ ਲੈਣ ਦੀ ਖਾਤਰ ਉਹ ਵੀ ਤੁਸੀਂ ਕੰਪਲੇਂਟ ਕਰੋ ਤੇ ਉਹਦਾ ਬਿਲ ਪ੍ਰੂਫ ਹੋਵੇ ਕੰਪਲੇਂਟ ਬਿਲ ਪ੍ਰੂਫ ਦਾ ਭਾਵ ਹੈ ਸਬੂਤ ਸਮੇਤ ਭਾਵੇਂ ਉਹਦਾ ਫੋਨ ਸਬੂਤ ਹੋਵੇ ਭਾਵੇਂ ਉਹਦਾ ਕੋਈ ਹੋਰ ਕਿਸੇ ਕਿਸਮ ਦਾ ਸਬੂਤ ਹੋਵੇ ਤਾਂ ਜੋ ਕੋਈ ਵੀ ਆ ਭਾਵੇ ਭਾਵੇਂ ਕੋਈ ਅਪਕੋਲਾ ਅਧਿਕਾਰੀ ਹੈ ਭਾਵੇਂ ਕੋਈ ਕਿਸੇ ਵੀ ਕਿਸਮ ਦਾ ਜਿਹੜਾ ਜਦੋਂ ਜਦੋਂ ਲਿਸਟ ਬਣਦੀ ਹੈ ਸਰ ਦੇਖਦੇ ਵਿੱਚੋਂ ਪਾਇਆ ਜਾਂਦਾ ਵੀ ਜੇ ਫੀਲਡ ਦਾ ਸੈਰੀ ਨੂੰ 300 ਬਾਇਕ ਡੀਪੀ ਕਰੀਦਾ ਤੇ ਨਾਰਥ ਜਿਹੜਾ ਮੈਂ ਇਹਨੂੰ ਮੰਨਦਾ ਜਿਹੜਾ ਨਾਂ ਮੰਨੂਗਾ ਆ ਲੈਟਰ ਨੂੰ ਠੀਕ ਹੈ ਉਹਦੇ ਕਾਰਵਾਈ ਵੀ ਹੋ ਸਕਦੀ ਹੈ ਤੁਸੀਂ ਲਿਖ ਕੇ ਸਕਾਇ ਦੇ ਦਿਓ ਜਿਦੋਂ ਤੱਕ ਇਹ ਨਾਲ ਦਿੰਦਾ ਜੀ ਇਸ ਕਾਰਵਾਈ ਕਰਾਂਗੇ ਕਰਾਂਗੇ ਪਰ ਠੀਕ ਹੈ ਤੁਸੀਂ ਕਰੋ ਕੰਪਲੇਨ ਕਰੋ ਪ੍ਰੂਫ ਦਿਓ ਬਸ ਆਪਾਂ ਇਹਨਾਂ ਨੂੰ ਸੌਂਦੀ ਜਾਈਏ ਤੇ ਅਸੀਂ 40 ਧੱਕੇ ਨਾਲ ਦਿੰਦਾ ਅਸੀਂ ਲੈਣਾ ਹੈ ਹਾਂਜੀ ਕੋਨਾ ਹਾਂਜੀ ਜਨਨ ਕ੍ਰਾਂਤੀ ਕਰ ਪੰਜਾਬ ਸਾਡੇ ਵਿੱਚ ਮੌਜੂਦ ਨੇ ਪਹਿਲਾਂ ਆਪਣੇ ਸਰਦਾਰ ਗੁਰਜੀਤ ਸਿੰਘ ਹੈ। ਤੇ ਕੋਦੇ ਜਿਹੜਾ ਇਹ ਰੈਕ ਪੁਆਇੰਟ ਹੈ ਇਹਦੇ ਚਾਰਜ ਹੈ ਮੇਨ ਹੈ। ਤੇ ਇਧਰ ਸਾਰੇ ਜਿਹੜੇ ਬਠਿੰਡੇ ਦੇ ਜਿਹੜੇ ਐਗਰੀਕਲਚਰ ਡਿਪਾਰਟਮੈਂਟ ਦੇ ਚੀਫ ਹੈ ਇਹ ਖੜੇ ਨੇ। ਬਾਕੀ ਸਾਡੇ ਜ਼ਿਲ੍ਹਾ ਪ੍ਰਧਾਨ ਹੈ ਪਛਤਮ ਸਿੰਘ ਮਹਾਰਾਜ ਹੈ। ਇਸ ਤੋਂ ਇਲਾਵਾ ਸਬਡਿਵੀਜ਼ਨ ਫੋਲ ਦੇ ਜਿੰਨੇ ਵੀ ਸੀਨੀਅਰ ਪੁਲਿਸ ਅਧਿਕਾਰੀ ਉਹ ਸਾਰੇ ਹਾਜ਼ਰ ਹੈ। ਅਸੀਂ ਅੱਜ ਜਿਹੜਾ ਇਹ ਰੈਕ ਆਇਆ ਇਹਦੇ ਸਬੰਧੀ ਸਾਰੇਆਂ ਦੀ ਮੀਟਿੰਗ ਦੇ ਵਿੱਚ ਸਰਬੱਤਰੀ ਮੀਟਿੰਗ ਦੇ ਵਿੱਚ ਇਹੀ ਫੈਸਲਾ ਹੋਇਆ ਉਹ ਪਹਿਲਾਂ ਪੜਕੇ ਵੀ ਸੁਣਾਤਾ ਵੀ ਜੋ ਲੈਟਰ ਆਇਆ ਡਾਕਟਰ ਨੰਬਰ ਵਿਗੋ ਨੰਬਰ 4954 ਡੇਟ 28 2025 ਦਾ ਜੋ ਲੈਟਰ ਹੈ ਇਹਦੇ ਮੁਤਾਬਕ ਕਿਸੇ ਨੂੰ ਵੀ ਕੋਈ ਨਾ ਅਜਰ ਨਾ ਕੋਈ ਭਵਿੱਖ ਦੇ ਵਿੱਚ ਇਹਦੇ ਨਾਲ ਭਾਵੇਂ ਡੀਏਪੀ ਆਉਂਦੀ ਹੈ ਇੱਕ ਕੋਈ ਭਾਵੇਂ ਆਉਂਦੀ ਹੈ ਜੂਰੀਆ ਉਹਦੇ ਨਾਲ ਕੋਈ ਵੀ ਟੈਗ ਨੈਨੋ ਜਿਹੜੀ ਕਡੀਏ ਪੀ ਜਾਂ ਨੈਨੋ ਜੂਰੀਆ ਟੈਗ ਨਹੀਂ ਕੀਤੀ ਜਾਊਗੀ ਤੇ ਜੇ ਇਹ ਕੀਤੀ ਜਾਊਗੀ ਤਾਂ ਇਹਨਾਂ ਨੇ ਜਿਹੜੇ ਮੌਜੂਦ ਪੁਲਿਸ ਅਧਿਕਾਰੀ ਐ ਉਹਨਾਂ ਨੇ ਕਿਹਾ ਉਹ ਬੋਲ ਕੇ ਵੀ ਦੱਸ ਦੇਣਗੇ ਵੀ ਅਸੀਂ ਉਹਨਾਂ ਤੇ ਜੋ ਵੀ ਟੈਗ ਕਰੂਗਾ ਉਹ ਤੇ ਜਿਹੜਾ ਸੈਵਨੈਸ ਸੀ ਦਾ ਵਿੱਚ ਹਰੈਡ ਕੀਤੀ ਹੋਈ ਉਹਦੇ ਤਹਿਤ ਅਸੀਂ ਪਰਚਾ ਦੇਵਾਂਗੇ ਸੋ ਇਹ ਫੈਸਲਾ ਹੋਇਆ ਇਹ ਬੋਲ ਕੇ ਵੀ ਦੱਸ ਦੇਣਗੇ ਨਾਲ ਹੀ ਜਿਹੜੀ ਇੱਕ ਛੋਟੀ ਜੀ ਗੱਲ ਹੈਗੀ ਇਹਦੇ ਵਿੱਚ ਉਹ ਅੱਜ ਸੀ ਕਿ ਚੀਫ ਖੜੇ ਨੇ ਸਾਡੇ ਕੀਤੇਵਾਰੀ ਦੇ ਇਹਨਾਂ ਨੇ ਕਿਹਾ ਵੀ ਜਿਹੜੇ ਡਿਪਟੀ ਕਮਿਸ਼ਨਰ ਬਠਿੰਡਾ ਦੇ ਨਾਲ ਅੱਜ ਦਿਨੇ ਮੀਟਿੰਗ ਕਰਾ ਦਿੰਨੇ ਆ ਤਾਂ ਕਿ ਜਿਹੜੇ ਹੋਰ ਕੋਈ ਸੁਸਾਇਟੀਆਂ ਦੀ ਕਾਣੀ ਵੰਡ ਨਾਲ ਸੰਬੰਧਿਤ ਸੁਸਾਇਟੀਆਂ ਨੂੰ ਕਈਆਂ ਨੂੰ ਆ ਗਿਆ ਕਈਆਂ ਨੂੰ ਨਹੀਂ ਆ ਗਿਆ ਜਾਂ ਉਹਨਾਂ ਦੀ ਵੰਡ ਕਿਵੇਂ ਕਿਵੇਂ ਹੋਵੇ ਇਹ ਜਿਹੜੇ ਰਹਿੰਦੇ ਮਾਮਲੇ ਆ ਜਾਂ ਕੋਈ ਪਹਿਲਾਂ ਉਹਨਾਂ ਦੇ ਕੋਲੇ ਕੋਟਾ ਪਿਆ ਕੋਈ ਨੈਨੂ ਦਾ ਉਹ ਸਾਰੇ ਮਾਮਲੇ ਆ ਇਹਨਾਂ ਨੇ ਯਕੀਨ ਦਿਵਾਇਆ ਵੀ ਅੱਜ ਹੀ ਜਿਹੜੀ ਡੀਸੀ ਸਾਹਿਬ ਨਾਲ ਮੀਟਿੰਗ ਕਰਕੇ ਉਹ ਸਾਰੇ ਮਾਮਲੇ ਵੀ ਨਿਪਟਾ ਦਿੱਤੇ ਜਾਣਗੇ। ਸੋ ਜਿਹੜਾ ਹੁਣ ਇਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਇਹ ਇਹਦੇ ਆਧਾਰ 'ਤੇ ਜਿਹੜੀ ਅੱਜ ਵਾਲਾ ਜਿਹੜਾ ਰੈਕ ਆਇਆ ਹੈ ਇੱਕ ਹੀ ਡੱਬਾ ਇਹਦੀ ਜਿਹੜੀ ਇਸ ਤੋਂ ਬਾਅਦ ਹੈ ਜਿਵੇਂ ਵੀ ਚੱਲੋ ਅਸੀਂ ਜਿਹੜਾ ਸੈਕਟਰੀ ਕੀ ਆਏ ਆ ਜੂਨੀਅਨ ਦੇ ਪ੍ਰਧਾਨ ਸੈਕਟਰੀ ਜੂਨੀਅਨ ਦੇ ਉਹਨਾਂ ਨੇ ਵੀ ਕਹਿਤਾ ਵੀ ਜਿਹੜੀਆਂ ਜਿਹੜੀਆਂ ਸੁਸਾਇਟੀਆਂ ਨੂੰ ਇਹੇ ਆਈ ਹੈ ਸਪਲਾਈ ਉਹ ਦੇ ਦੇਣ ਅੱਗੇ ਉਹ ਜਿਹੜਾ ਗਾਹਾਂ ਵਾਲਾ ਰੈਕ ਆਊਗਾ ਉਹ ਜਿਹਦੀ ਕਿਸੇ ਦੀ ਡਿਮਾਂਡ ਹੋਊਗਾ ਉਹਨੂੰ ਪਹਿਲੇ ਦੇ ਆਧਾਰ 'ਤੇ ਦਿੱਤਾ ਜਾਊਗਾ। ਤੇ ਮੈਂ ਇੰਦਰਾ ਸਰਕਾਰ ਹਰਵਾਰ ਸਿੰਘ ਜੀ ਨੂੰ ਵੀ ਕਹਿੰਦੇ ਆ ਵੀ ਉਹ ਵੀ ਇਹਦੇ ਬਾਰੇ ਦਾ ਦੋ ਚਾਹਤ ਕਰਨ ਮੈਂ ਅੱਜ ਇਸ ਰੇਖ ਦੇ ਇਸ ਨੂੰ ਦੇ ਪ੍ਰਤੀਨਿਧਿਤ ਹੋ ਕੇ ਆਇਆ ਹਾਂ ਔਰ ਅੱਜ ਰਾਮਪ੍ਰਭੂ ਲਿਖੇ ਇਹ ਵੀ ਹਰੇਕ ਲਗੇ ਜਿਹੜਾ ਸਾਰੇ ਦਾ ਸਾਰਾ ਕੋਆਪਰੇਟਿਵ ਸੈਟਿੰਗਾਂ ਨੂੰ ਜਾਏਗਾ ਔਰ ਇਹ ਜਿੰਨਾ ਵੀ ਮਾਲ ਜਾਏਗਾ ਸਾਡੀਆਂ ਦੇ ਵਿੱਚ ਇਹ ਕੱਲਾ ਡੀਏ ਵੀ ਜਾਏਗਾ ਇਹਦੇ ਵਿੱਚ ਕੋਈ ਵੀ ਨੈਨੋ ਜਾਂ ਹੋਰ ਪ੍ਰੋਡਕਟਰ ਨਹੀਂ ਲਾਇਆ ਜਾਊਗਾ ਅੱਗੇ ਜੋਇੰਟ ਡਾਇਰੈਕਟਰ ਸਾਹਿਬ ਦਿ ਲਟਰ ਨੋਟ ਆਪਕਰ ਹੁਣ ਜਿਹਾ 54 ਗੇਟ 28 2025 ਉਹਦੇ ਅਨਸਾਰ ਅਸੀਂ ਕੋਈ ਵੀ ਇਸ ਖਾਤ ਦੇ ਨਾਲ ਹੋਰ ਮਟੀਰੀਅਲ ਨਹੀਂ ਦੇਵਾਂਗੇ ਅੱਗੇ ਤੋਂ ਜੇ ਕੋਈ ਫਾਇਦਾ ਹੋਵੇ ਜਿਹੜੀ ਬਾਤ ਚਾਹੋਗੇ ਜਿਹੜਾ ਵੀ ਫਿਊਚਰ ਮਟੀਰੀਅਲ ਆਏਗਾ ਜਿਵੇਂ ਸਰਕਾਰ ਦਾ ਹਦਾਇਤਾਂ ਹੋਣਗੀਆਂ ਪਹਿਲੀ ਗੱਲ ਤਾਂ ਜਿਹੜੀ ਸਾਡੇ ਲੈਟਰ ਜਿਹੜਾ ਪਿੱਛੇ ਤੇ ਕੁਝ ਰਹਿ ਗਿਆ ਉਹ ਖਾਰੀਆਂ ਉਹਨਾਂ ਦੇ ਅਨਸਾਰ ਚੱਲਣਾ ਚੀਫ ਸਾਹਿਬ ਜਲੇ ਦੇ ਹੈ ਕਿ ਉਹ ਕੀ ਡੀਆਰ ਸਾਹਿਬ ਹੈ ਜੀ ਔਰ ਡੀਸੀ ਸਾਹਿਬ ਨਾਲ ਜਾਂ ਬੈਠ ਕੇ ਜਿਸ ਤਰ੍ਹਾਂ ਦੀ ਵੀ ਮਟੀਰੀਅਲ ਆਇਆ ਕਰੇਗਾ ਇਹ ਆਇਆ ਕਰੇਗਾ ਉਹਦੀ ਡਿਸਟ੍ਰੀਬਿਊਸ਼ਨ ਉਹਦੇ ਮੁਤਾਬਕ ਜਿੰਨੇ ਜਿੰਨੇ ਕਿਸੇ ਨੂੰ ਮੰਗੂ ਉਹਦੇ ਦਿੱਤਾ ਜਾਏਗਾ ਹਾਂ ਜੀ ਇੱਕ ਮਿੰਟ ਧਿਆਨ ਰੱਖੋ ਤੇ ਜਿਹੜਾ ਲੈਟਰ ਹੈਗਾ ਜੀ ਇੰਸਪੈਕਟਰ ਸਾਹਿਬ ਬੁਲਾਇਆ ਗਿਆ ਇਹਦੇ ਮੁਤਾਬਕ ਜਿਹੜਾ ਵੀ ਕੋਈ ਜ਼ਰੂਰੀਆ ਜਾਂ ਡੀਬੀ ਨਾਲ ਕੋਈ ਅਟੈਚ ਕਰੇਗਾ ਉਹਦੇ ਬੰਦ ਕਰਵਾਈ ਦੋ ਇਹ ਕਿਸਾਨ ਵੀਰਾਂ ਨੂੰ ਵੀ ਬੇਨਤੀ ਹੈ ਕਿ ਉਹਦਾ ਥੋੜਾ ਜਿਹਾ ਅਵੇਰਨੈਸ ਹੋਣਾ ਕਿ ਜੋ ਡੀਐਸਏ ਡਾਕਟਰ ਸਾਹਿਬ ਦਾ ਲੈਟਰ ਹੈਗਾ ਉਹ ਜਿਆਦਾ ਵੀ ਕਰਤਾ ਪ੍ਰਧਾਨ ਜੀ ਨੇ ਵੀ ਜਾਰੀ ਕਰਤਾ ਉਹ ਸੋਸਾਇਟੀਆਂ ਦੇ ਡੀਡ ਤੇ ਵੀ ਜਾਰੀ ਹੋਣਾ। ਉਹਦੇ ਮੁਤਾਬਕ ਕੋਈ ਵੀ ਸੋਸਾਇਟੀ ਦਾ ਕੋਈ ਡਿਸਟ੍ਰਿਬਿਊਟਰ ਜਿਹੜਾ ਦੂਰੀਆ ਜਾਂ ਨੀਅਰਪੀ ਨਾਲ ਟਾਈਪ ਨਹੀਂ ਕਰ ਸਕਦਾ। ਉਹ ਤੋਂ ਬੰਦ ਕਰਵਾਇਤੀ ਲੋੜੀਂਦੀ ਹੋਵੇਗੀ। ਧੰਨਵਾਦ।